ਇਹ ਲੋਕਾਂ ਦੀ ਹਵਾ ਦਾ ਨਹੀਂ ਕੋਈ ਪਤਾ ਲੱਗਦਾ। ਲੋਕ ਅੱਕੇ ਪਏ ਆ ਝਾੜੂ ਤੋਂ ਤੇ ਕਾਂਗਰਸ ਤੋਂ। ਪਹਿਲਾਂ 5 ਸਾਲ ਉਹਨਾਂ ਨੇ ਬੇੜਾ ਗਰਕ ਕਰਤਾ, ਕੈਪਟਨ ਅਮਰਿੰਦਰ ਸਿੰਘ ਅੰਦਰ ਵੜਿਆ ਰਿਹਾ। ਹੁਣ ਇਹ ਉੱਥੇ ਭੰਡ ਜਿਹੜਾ ਉੱਥੇ ਨਕਲ ਜਿਹੀਆਂ ਕਰੀ ਜਾਂਦਾ ਹੈ ਤੇ ਚੁਟਕਲੇ ਸੁਣਾਈ ਜਾਂਦਾ ਹੈ। ਯਾਰ, ਅਸੀਂ ਧੀਆਂ ਭੈਣਾਂ ਵਾਲੇ ਸਾਰੇ ਹਾਂ, ਅਸੀਂ ਕਦੀ ਜੁਰਤ ਕੀਤੀ ਹੈ? ਤੂੰ ਬੱਚੀਆਂ ਸਮਾਨ ਕੁੜੀ ਦੇ ਨਾਲ ਵਿਆਹ ਕਰਵਾਇਆ ਤੇ ਅਸੀਂ ਕਹਿੰਦੇ ਸਾਡੀ ਉਹ ਬੱਚੀ ਹੈ, ਸਾਡੀ ਉਹ ਛੋਟੀ ਭੈਣ ਹੈ, ਅਸੀਂ ਤਾਂ ਕਦੀ ਇਹ ਤੋਂ ਬਿਨਾਂ ਬੋਲਦੇ ਨਹੀਂ। ਤੇ ਤੂੰ ਬਿਕਰਮ ਸਿੰਘ Majithia ਦੀ ਘਰ ਦੀ, ਜਿਹੜੀ ਕਿ ਵਿਧਾਨ ਸਭਾ ਦੀ ਮੈਂਬਰ ਹੈ, ਉਹਦਾ ਤੂੰ ਵਿਧਾਨ ਸਭਾ ਦੇ ਵਿੱਚ ਹੀ ਮਜ਼ਾਕ ਉਡਾਵੇਂ। ਮੁੱਖ ਮੰਤਰੀ ਦੇ ਅਹੁਦੇ ਦੀ ਤੌਹੀਨ ਕਰਕੇ ਰੱਖ ਦਿੱਤੀ ਹੈ ਤੂੰ। ਅਸੀਂ ਦੇਖੇ ਮੁੱਖ ਮੰਤਰੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਦੇਖਿਆ ਹੈ, ਕੈਪਟਨ ਅਮਰਿੰਦਰ ਸਿੰਘ ਨੂੰ ਦੇਖਿਆ ਹੈ, ਬੀਬੀ ਭੱਠਲ ਨੂੰ ਦੇਖਿਆ ਹੈ। ਯਾਰ, ਇੰਨੇ ਸੋਬਰ ਹੁੰਦੇ ਸੀ। ਹਾਂਜੀ, ਜੇ ਬੋਲਣਾ ਉਹਨਾਂ ਦਾ, ਜਦੋਂ ਬੋਲਣਾ ਤਾਂ ਪਤਾ ਲੱਗਦਾ ਸੀ ਵਿਧਾਨ ਸਭਾ 'ਚ ਮੁੱਖ ਮੰਤਰੀ ਬੋਲ ਰਿਹਾ। ਇਹ ਤਾਂ ਐਂ ਉੱਠਦਾ ਜਿਵੇਂ ਮਤਲਬ ਉਹ ਥੱਲਿਓਂ ਕੀ ਉਹ ਸਪਰਿੰਗ ਲੱਗਾ ਹੁੰਦਾ। ਹਾਂਜੀ, ਕਦੀ ਮੁੱਖ ਮੰਤਰੀ ਥੋੜ੍ਹੀ ਕਿਸੇ ਨਾਲ ਉਲਝਦਾ ਹੁੰਦਾ। ਮੁੱਖ ਮੰਤਰੀ ਤੇ ਕਲੈਰੀਫਿਕੇਸ਼ਨ ਦਿੰਦਾ ਹੈ, ਮਰਿਆਦਾ ਹੈ। ਹੁਣ ਬਿਕਰਮ ਸਿੰਘ Majithia ਨਾਲ ਯਾਰ, ਜੇ ਨਹੀਂ ਤੁਹਾਨੂੰ, ਜੇ ਬੰਦਾ ਕੋਈ ਸੱਚ ਬੋਲਦਾ ਹੈ ਤਾਂ ਸੱਚ ਬੋਲਣਾ ਕੋਈ ਗੁਨਾਹ ਥੋੜ੍ਹੀ। ਤੁਸੀਂ ਤੇ ਜੋ ਕੁਝ ਤੁਸੀਂ ਬੋਲਦੇ ਰਹੇ ਜੇ, ਅਣਹੋਈਆਂ ਗੱਲਾਂ ਕਰਦੇ ਰਹੇ ਜੇ, ਉਹ ਤੇ ਫਿਰ ਸੱਚ ਬੋਲਦਾ ਹੈ। ਤੇ ਸੁਣ ਲਓ, ਰਾਜਨੀਤੀ ਵਿੱਚ ਹਰ ਇੱਕ ਨੂੰ ਅਧਿਕਾਰ ਹੈ, ਜਾਂ ਉਹਨੂੰ ਝੂਠਿਆਂ ਕਰੋ ਕਿ ਤੂੰ ਜਿਹੜੀਆਂ ਗੱਲਾਂ ਕਰਦਾ ਤੂੰ ਗਲਤ ਕਰਦਾ ਹੈ। ਤੁਸੀਂ ਉਹ ਜਵਾਬ ਦੇ ਸਕਦੇ ਜੇ ਨਾ, ਤੇ ਤੁਸੀਂ ਉਹਨੂੰ ਦਬਾਉਣ ਦੀ ਖਾਤਰ, ਉਹਨੂੰ ਡਰਾਉਣ ਦੀ ਖਾਤਰ ਤੁਸੀਂ ਸਾਜ਼ਿਸ਼ਾਂ ਰਚ ਰਚ ਕੇ ਉਹਨੂੰ।